ਹੇ ਮਹਾਦੇਵ, ਹੇ ਭੋਲੇਨਾਥ, ਅਸੀਂ ਜਿਹੜੀ ਸੁੱਖ ਵਪਾਰੀਆਂ ਦੇ ਵਾਸਤੇ ਮੰਨੀ ਸੀ ਕਿ ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਖੁੱਲ ਜਾਏ ਔਰ ਵਪਾਰੀ ਵਰਗ ਨੂੰ ਰਾਹਤ ਮਿਲੇ, ਅੱਜ ਸਰਕਾਰ ਦੇ ਵਧੀਆ ਉਪਰਾਲਾ ਨਾਲ ਤੇ ਤੁਹਾਡੀ ਬਖਸ਼ੀਸ਼ ਦੇ ਨਾਲ ਅੱਜ ਸ਼ੰਭੂ ਬਾਰਡਰ ਕੱਲ ਰਾਤ ਨੂੰ ਖੁੱਲ ਗਿਆ ਹੈ ਤੇ ਅਸੀਂ ਸਾਰੇ ਵਪਾਰੀ ਤੁਹਾਡੇ ਦਰਸ਼ਨਾਂ ਦੇ ਵਾਸਤੇ ਇੱਥੇ ਇਸ ਮੰਦਿਰ ਦੇ ਵਿੱਚ ਆਏ ਹਾਂ ਤੇ ਖੁਸ਼ੀ ਦੇ ਨਾਲ ਤੁਹਾਨੂੰ ਅਸੀਂ ਮਹਾਂਵੀਰ ਦਾ ਲੱਡੂਆਂ ਦਾ ਪ੍ਰਸ਼ਾਦ ਤੁਹਾਨੂੰ ਸਮਰਪਿਤ ਕਰ ਰਹੇ ਹਾਂ। ਤੁਹਾਡਾ ਬਹੁਤ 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 ਭੋਲੇਨਾਥ ਜੀ ਧੰਨਵਾਦ। ਅਸੀਂ ਤੁਹਾਡੇ ਰਿਣੀ ਰਵਾਂਗੇ ਜਿਹੜਾ ਤੁਸੀਂ ਵਪਾਰੀਆਂ ਦੇ ਵਾਸਤੇ ਅੱਜ ਸਾਡੇ ਵਾਸਤੇ ਸ਼ੰਭੂ ਬੈਰੀਅਰ ਖੋਲ੍ਹਿਆ। ਆਓ।
ਭਾਜੀ ਨੂੰ ਖਵਾਓ, ਕਿਰਨ ਭਾਜੀ, ਕੁਕਰੇਜਾ ਜੀ, ਭਾਜੀ ਨੂੰ ਖਵਾਓ ਯਾਰ। ਚਲੋ।
ਕੁਕਰੇਜਾ ਸਾਹਿਬ, ਕਿਸ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ?
ਅੱਜ ਕਿਰਨ ਜੀ, ਰਾਜਪੁਰਾ ਦੇ ਵਪਾਰੀਆਂ ਵਾਸਤੇ ਇਹ ਇੱਕ ਇਤਿਹਾਸਿਕ ਦਿਨ ਹੈ ਔਰ ਖੁਸ਼ੀ ਦਾ ਦਿਨ ਹੈ। ਖੁਸ਼ੀ ਦਾ ਦਿਨ ਕਿਉਂ ਹੈ, ਇਤਿਹਾਸਿਕ ਦਿਨ ਕਿਉਂ ਹੈ? ਕਿਉਂਕਿ ਇੱਕ ਸਾਲ ਤੋਂ ਸਾਡੇ ਰਾਜਪੁਰੇ ਦੇ ਵਪਾਰੀ, ਖਾਸ ਤੌਰ ਤੇ ਮੈਂ ਪਟਿਆਲੇ ਦੇ ਵੀ ਕਹਿ ਸਕਦਾ, ਮੈਂ ਆਲਮੋਸਟ ਲਗਭਗ ਪੰਜਾਬ ਦੇ ਕਹਿ ਸਕਦਾ, ਸ਼ੰਭੂ ਬਾਰਡਰ ਬਲਾਕ ਹੋਣ ਕਾਰਨ ਵਪਾਰੀਆਂ ਨੂੰ ਬੜਾ ਨੁਕਸਾਨ ਹੋ ਰਿਹਾ ਸੀਗਾ। ਔਰ ਮੇਰਾ ਲਗਭਗ ਸਾਰੇ ਪੰਜਾਬ ਦੇ ਵਪਾਰੀਆਂ ਨਾਲ ਤਾਲਮੇਲ ਹੈ। ਔਰ ਅਗਰ ਜੇ ਮੈਂ ਕਿਸੇ ਟਰਾਂਸਪੋਰਟਰ ਕੋਲ ਬੈਠਦਾ ਸੀਗਾ ਤਾਂ ਉਹ ਕਹਿੰਦਾ ਸੀ ਸਾਡਾ 2 ਤੋਂ ਲੈ ਕੇ 3000 ਗੱਡੀਆਂ ਦਾ ਡੀਜ਼ਲ ਐਕਸਟਰਾ ਫੁੱਕ ਰਿਹਾ, ਸਾਡਾ ਮਾਰਜਨ ਖਤਮ ਹੋ ਰਿਹਾ ਔਰ ਅਸੀਂ ਘਾਟੇ ਚੱਲ ਰਹੇ ਹਾਂ। ਇਸ ਤਰ੍ਹਾਂ ਕਿਸੇ ਦੁਕਾਨਦਾਰ ਕੋਲ ਬੈਠੀਏ ਤਾਂ ਉਹ ਆਪਣੀ ਸਮੱਸਿਆ ਦੱਸਦਾ ਸੀਗਾ, ਕਿਉਂਕਿ ਸ਼ੰਭੂ ਬਾਰਡਰ ਇੱਕ ਐਸਾ ਬਾਰਡਰ ਹੈ ਜਿਹੜਾ ਪੂਰਾ ਸ਼ੇਰ ਸ਼ਾਹ ਸੂਰੀ ਮਾਰਗ ਦੇ ਅੰਡਰ ਆਉਂਦਾ ਹੈ ਤੇ ਅੰਮ੍ਰਿਤਸਰ ਤੋਂ ਬੰਬੇ ਤੱਕ ਇਹ ਸ਼ੰਭੂ ਬਾਰਡਰ ਸਭ ਨੂੰ ਜੋੜਦਾ ਹੈ ਤੇ ਕਿੰਨੀਆਂ ਸਟੇਟਾਂ ਆ ਜਾਂਦੀਆਂ। ਤੇ ਅੱਜ ਬੜਾ ਖੁਸ਼ੀ ਦਾ ਦਿਨ ਇਸ ਕਾਰਨ ਹੈ ਕਿ ਮੈਂ ਸਪੈਸ਼ਲ ਤੌਰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰੂੰਗਾ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਸ਼ੰਭੂ ਦਾ ਬਾਰਡਰ ਖੋਲ੍ਹਿਆ ਔਰ ਵਪਾਰੀ ਵਰਗ ਨੂੰ ਰਾਹਤ ਦਿੱਤੀ ਹੈ। ਉਹਨਾਂ ਨੇ ਖੁਦ ਵੀ, ਸਰਕਾਰ ਨੇ ਮਹਿਸੂਸ ਕੀਤਾ ਹੈ ਕਿ ਵਪਾਰੀ ਵਰਗ ਬਹੁਤ ਪਰੇਸ਼ਾਨ ਸੀਗਾ ਔਰ ਕੋਈ ਇਨਵੈਸਟਮੈਂਟ ਨਹੀਂ ਹੋ ਰਹੀ ਸੀ ਔਰ ਪੰਜਾਬ ਪਿੱਛੇ ਜਾ ਰਿਹਾ ਸੀਗਾ।
ਤੇ ਮੈਂ ਸਪੈਸ਼ਲ ਤੌਰ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਾਂਗਾ ਤੁਹਾਡੇ ਚੈਨਲ ਰਾਹੀਂ, ਔਰ ਉਹਨਾਂ ਨੇ ਵਪਾਰੀਆਂ ਦੇ ਬਾਰੇ ਸੋਚਿਆ ਔਰ ਵਪਾਰੀ ਵਰਗ ਨੂੰ ਰਾਹਤ ਦਿੱਤੀ। ਅਸੀਂ ਇੱਕ ਸੁੱਖ ਮੰਨੀ ਹੋਈ ਸੀ ਪਰਮਾਤਮਾ ਦੇ ਅੱਗੇ ਕਿ ਹੇ ਪਰਮਪਿਤਾ ਪਰਮੇਸ਼ਵਰ, ਜਦ ਮੈਂ ਵੀ ਦਿੱਲੀ ਜਾਂਦਾ ਸੀ ਜਾਂ ਮੇਰੇ ਯਾਰ ਦੋਸਤ, ਮੇਰੇ ਵਪਾਰੀ ਵਰਗ ਵੀ ਦਿੱਲੀ ਜਾਂਦੇ ਸੀ, ਤਾਂ ਸਾਨੂੰ ਬੜੀ ਤਕਲੀਫ ਹੁੰਦੀ ਸੀ, ਜਾਣ ਕੇ ਘੁੰਮ ਕੇ ਜਾਣਾ ਪੈਂਦਾ ਸੀਗਾ। ਤੇ ਵਪਾਰੀ ਵਰਗ ਦੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਸੁੱਖ ਮੰਗੀ ਵੀ ਸੀ ਪਰਮਾਤਮਾ ਦੇ ਅੱਗੇ ਕਿ ਪਰਮਾਤਮਾ, ਜਿਸ ਦਿਨ ਸ਼ੰਭੂ ਬਾਰਡਰ ਖੁੱਲ੍ਹੇਗਾ, ਅਸੀਂ ਤੇਰਾ ਸਪੈਸ਼ਲ ਧੰਨਵਾਦ ਕਰਨ ਆਵਾਂਗੇ। ਔਰ ਮੰਦਰ ਜਾ ਕੇ ਅੱਜ ਅਸੀਂ ਲੱਡੂਆਂ ਦੀ ਅਰਦਾਸ ਕਰੀ, ਲੱਡੂਆਂ ਦਾ ਭੋਗ ਲਗਾਇਆ ਭਗਵਾਨ ਭੋਲੇਨਾਥ ਨੂੰ, ਠਾਕੁਰ ਜੀ ਨੂੰ। ਤੇ ਅੱਜ ਮਾਰਕੀਟ ਦੇ ਵਿੱਚ ਖੜ੍ਹ ਕੇ ਵਪਾਰੀਆਂ ਦੇ ਨਾਲ ਅਸੀਂ ਇਸ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਹਾਂ ਤੇ ਔਰ ਖੁਸ਼ੀ ਮਹਿਸੂਸ ਕਰ ਰਹੇ ਹਾਂ। ਔਰ ਹੁਣ ਸਾਨੂੰ ਇਸ ਗੱਲ ਦੀ ਆਸ ਹੈ ਵੀ ਸਾਡਾ ਵਪਾਰ ਦਿਨ ਪਰ ਦਿਨ ਵਧੇਗਾ, ਚਮਕੇਗਾ ਔਰ ਸਾਡੇ ਸਾਰੇ ਵਪਾਰੀ ਵਰਗ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਆਏਗੀ। ਤੇ ਅਸੀਂ ਪੰਜਾਬ ਸਰਕਾਰ ਦਾ ਇੱਕ ਹੋਰ ਵੀ ਬਹੁਤ ਵਧੀਆ ਉਪਰਾਲਾ ਮੈਂ ਤੁਹਾਡੇ ਚੈਨਲ ਲਈ ਦੱਸਣਾ ਚਾਹੁੰਦਾ ਕਿ ਜਿਹੜੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਵੀ ਹੈ ਔਰ ਬਹੁਤ ਵਧੀਆ ਮੁਹਿੰਮ ਹੈ, ਉਸ ਦੇ ਵਿੱਚ ਵੀ ਸਾਨੂੰ ਬਹੁਤ ਰਾਹਤ ਮਿਲ ਰਹੀ ਹੈ। ਔਰ ਇਹ ਜਿਹੜੇ ਭਗਵੰਤ ਮਾਨ ਜੀ ਨੇ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਹੈ ਔਰ ਜੋ ਉਹਨਾਂ ਦੀ ਸੋਚ ਸੀਗੀ ਕਿ ਮੈਂ ਪੰਜਾਬ ਵਿੱਚ ਨਸ਼ਾ ਖਤਮ ਕਰ ਦਿਆਂਗਾ, ਤੇ ਮੈਨੂੰ ਲੱਗਦਾ ਹੈ ਵੀ ਉਹ ਵੀ ਨਸ਼ੇ ਹੁਣ ਬੰਦ ਹੋ ਜਾਣਗੇ ਔਰ ਆਮ ਜਵਾਨ ਯੂਥ ਵੀ ਵਪਾਰ ਦੇ ਵਿੱਚ ਸ਼ਾਮਿਲ ਹੋਏਗਾ।
ਜਿਸ ਤਰੀਕੇ ਨਾਲ ਬਾਰਡਰ ਖਾਲੀ ਕਰਾਏ ਗਏ ਨੇ, ਕਿਹਾ ਜਾ ਰਿਹਾ ਕਿ ਧੋਖਾ ਹੋਇਆ, ਕੀ ਮੰਨਿਆ ਜਾ ਸਕਦਾ ਇਸ ਨੂੰ?
ਦੇਖੋ, ਐਸੀ ਕੋਈ ਵੀ ਗੱਲ ਨਹੀਂ ਹੈ। ਕਿਸਾਨ ਭਰਾ ਵੀ ਸਾਡੇ ਭਰਾ ਹੈ, ਸਾਡੇ ਇੱਕ ਜ਼ਿੰਦਗੀ ਦਾ ਉਹ ਹਿੱਸਾ ਹੈ ਤੇ ਉਹਨਾਂ ਦੀਆਂ ਵੀ ਮੰਗਾਂ ਜਾਇਜ਼ ਹੈ ਤੇ ਬਟ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਹੈ। ਤੇ ਮੈਨੂੰ ਉਮੀਦ ਹੈ ਅਸੀਂ ਉਸ ਗੱਲ ਦੇ ਵੀ ਪਰਮਾਤਮਾ ਦੇ ਅੱਗੇ ਸੁੱਖ ਮੰਨਾਂਗੇ ਕਿ ਉਹਨਾਂ ਦੀ ਵੀ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਹੋਣ, ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਦੁਬਾਰਾ ਤੋਂ ਫਿਰ ਮੁੜ ਕੇ ਪੈਦਾ ਹੋਵੇ।